ਕਿ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਇਹਨਾਂ ਨੇ ਇਹਨਾਂ ਨੇ ਸਾਨੂੰ ਮਾਨਸਕਾਰ ਦਿੱਤਾ ਤੇ ਪਹਿਲਾਂ ਵੀ ਇਹਨਾਂ ਨੇ ਲੋਕ ਸਭਾ ਇਲੈਕਸ਼ਨ ਚ ਵੀ ਬਹੁਤ ਵੱਡੀ ਸਪੋਰਟ ਕੀਤੀ ਉਹਦੇ ਵਾਸਤੇ ਅਸੀਂ ਇਹਨਾਂ ਦੇ ਧੰਨਵਾਦੀ ਹਾਂ ਤੇ ਬਾਕੀ ਦੂਸਰਾ ਜਿਹੜਾ ਵਿਸ਼ਾ ਵਾ ਉਹ ਦੋ ਚਾਰ ਬੇਨਤੀਆਂ ਇਹਨਾਂ ਦੇ ਚਰਨਾਂ 'ਚ ਕਰਨ ਵਾਤੇ ਆ ਕਿ ਸਰੋਨੀ ਕਮੇਟੀ ਦੀਆਂ ਵੋਟਾਂ ਤੁਸੀਂ ਜਿਹੜਾ ਸਮਾਂ ਰਹਿ ਗਿਆ ਹਫਤਾ ਤੱਕ ਉਹਦੇ ਵਾਸਤੇ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਸਾਰੇ ਜਣੇ ਕੋਈ ਕੋਈ ਗੁਰਸਿੱਖ ਮੋੜ ਤੋਂ ਵੰਜਣਾ ਰਵੇ ਉਹ ਬਣਾਉਣ ਦੀ ਕੋਸ਼ਿਸ਼ ਕਰੋ ਤੇ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਵਾਸਤੇ ਵੀ ਤੁਸੀਂ ਕੋਈ ਉਮੀਦਵਾਰ ਦੀ ਆਪਣੇ ਤੌਰ ਤੇ ਕੋਈ ਸਿਲੈਕਸ਼ਨ ਕਰਕੇ ਰੱਖੋ ਕਿ ਆਪਾਂ ਉਹ ਕਿਹੜੇ ਬੰਦੇ ਨੂੰ ਇੱਥੇ ਇਹ ਕੋਈ ਪੂਰਨ ਜਿਹੜਾ ਕੌਮ ਪ੍ਰਸਤ ਬੰਦਾ ਹੋਵੇ ਜਿਹੜਾ ਨਿਜਵਾਦ ਹੋਵੇ ਤੋਂ ਸਬਰ ਸੰਤੋਖ ਵਾਲਾ ਹੋਵੇ ਉਹ ਉਹ ਜਿਹਾਂ ਬੰਦੇ ਦੀ ਚੋਣ ਕਰਕੇ ਜਿਹੜੇ ਸਾਡੀ ਕੌਮ ਦੇ ਹਾਲਾਤ ਬਣੇ ਪਏ ਉਹਨਾਂ ਚੋਂ ਅਸੀਂ ਨਿਕਲ ਸਕੇ ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾ ਸਕੀਏ ਉਹਨਾਂ ਨੂੰ ਧਰਮ ਨਾਲ ਜੋੜ ਛਕੀਏ ਉਹਨਾਂ ਨੂੰ ਚੰਗੀ ਸਿੱਖਿਆ ਦੇ ਸਕੀਏ ਚੰਗੀ ਸਿਹਤ ਦੇ ਸਕੀਏ ਬਬੀ ਜਿਹੜਾ ਕੰਨਰ ਨੂਰ ਦਾ ਬੋਲ ਆ ਚੱਲਦਾ ਏ ਤਿਕਦਾ ਮੇਰਾ ਖਿਆਲ ਇਹ ਉਹਨਵਾਦ ਨੂੰ ਦੁਬਾਰਾ ਨਾ ਹੀ ਆਵਾਜ਼ ਦੇਈਏ ਕਿਉਂਕਿ ਕੰਗਣਾ ਰੋਣਾ ਉਹਦਾ ਜਿਹੜਾ ਸ਼ੁਰੂ ਤੋਂ ਹੀ ਜੋ ਕਿਸਾਨ ਅੰਦੋਲਨ ਚੱਲਿਆ ਉਹ ਸਾਡੇ ਖਿਲਾਫ ਸਿੱਖਾਂ ਦੇ ਖਿਲਾਫ ਪੰਜਾਬੀਆਂ ਦੇ ਖਿਲਾਫ ਬੜੀ ਉਹਨੇ ਜ਼ਹਿਰ ਉਗਲਦੀ ਹੈ ਜਦੋਂ ਵੀ ਉਹਨੂੰ ਮੌਕਾ ਮਿਲਦਾ ਸਾਡੀਆਂ ਧੀਆਂ ਭੈਣਾਂ ਨੂੰ ਉਹਦੋਂ ਵੀ ਬੜਾ 100-100 ਰੁਪਏ ਤੇ ਆਉਂਦੀਆਂ ਇਹੋ ਜਿਹੇ ਬਲਫ ਜੁਨੇ ਵਰਤੇ ਕਿ ਮੇਰਾ ਖਿਆਲ ਹੈ ਕਿ ਇਹੋ ਜੀਆਂ ਚੀਜ਼ਾਂ ਦਾ ਆਪਾਂ ਨੂੰ ਇਹੋ ਜਿਹੇ ਬੰਦਿਆਂ ਨੂੰ ਸਗੋਂ ਨੋਟਿਸ ਨਹੀਂ ਲੈਣਾ ਚਾਹੀਦਾ ਜਿਹੜੀ ਰੋਕ ਲਗਾਈ ਨੇ ਮੇਰੇ ਖਿਆਲ ਦੇ ਜੇ ਸੈਂਸਰ ਬੋਰਡ ਨੇ ਉੱਤੇ ਪੂਰਨ پابੰਦੀ ਲਾਤੀ ਤੇ ਬਹੁਤ ਸਹੀ ਹੈ ਫੈਸਲਾ ਜੀ ਨਹੀਂ ਤੇ ਉਹਦੇ ਨਾਲ ਪੰਜਾਬ ਚ ਬਹੁਤ ਵੱਡਾ ਵਾਦੋਵਾਦ ਉੱਠ ਜਾਣ ਦੀ ਜਾਂ ਹਾਲਾਤ ਖਰਾਬ ਹੋਣ ਦੇ ਅਸਾਰ ਸੀਗੇ ਅਕਾਲੀ ਮੰਤਰੀ ਨੇ ਤਾਲਬ ਕੀਤਾ ਕਾਲਦੇ ਸਾਹਿਬ ਨੇ ਉਸ ਨੂੰ 20 ਮਈ ਨਹੀਂ ਮੇਰੇ ਖਿਆਲ ਜੀ ਅਕਾਲ ਤਖਸਾ ਨੇ ਬਹੁਤ ਲੇਟ ਉਹਨਾਂ ਨੂੰ ਤਲਬ ਕੀਤਾ ਉਹਨਾਂ ਨੂੰ ਜਦੋਂ ਉਹ ਗਲਤੀਆਂ ਕਰ ਰਹੇ ਸੀ ਜਦੋਂ ਕੌਮਨਾ thro ਕਮਾਰੇ ਸੀ ਉਦੋਂ ਹੀ ਉਹਨਾਂ ਨੇ ਤਲਬ ਕਰਕੇ ਉਹਨਾਂ ਨੂੰ ਉਦੋਂ ਹੀ ਰੋਕਣਾ ਚਾਹੀਦਾ ਸੀ ਚਲੋ ਜੇ ਫਿਰ ਵੀ ਕੀਤਾ ਤੇ ਮੇਰੇ ਖਿਆਲ ਕੋ ਸਾਰੇ ਉਹ ਭਾਗੀ ਆ ਤੇ ਉਹਨਾਂ ਸਾਰਿਆਂ ਨੂੰ ਮੇਰੇ ਖਿਆਲ ਨਾਲ ਕੋਈ ਬਾਕੀ ਲੀਡਰਸ਼ਿਪ ਨੂੰ ਮੰਤਰੀਆਂ ਤੋਂ ਇਲਾਵਾ ਵੀ ਜਿਹੜੀ ਲੀਡਰਸ਼ਿਪ ਸੀਗੀ ਜਿਹੜੀ ਉਹਨਾਂ ਦੇ ਹਾਂ ਜਾਂ ਮਿਲਾਉਂਦੀ ਰਹੀ ਉਹਨਾਂ ਸਾਰਿਆਂ ਨੂੰ ਤਲਬ ਕਰਨਾ ਚਾਹੀਦਾ ਜੀ ਨਹੀਂ ਇੱਕ ਇਹ ਪਾਰਟੀ ਜਿਹੜੀ ਆ ਅਕਾਲੀ ਦਲ ਬਹੁਤ ਸੇਖਾ ਇਤਿਹਾਸ 'ਚ ਇਹਦਾ ਬੜਾ ਵੱਡਾ ਯੋਗਦਾਨ ਸੀ ਸਾਡੀ ਇੱਕ ਖੇਤਰੀ ਪਾਰਟੀ ਸੀ ਸਾਡੀ ਕੌਮ ਦੀ ਹਰੇਕ ਜਗ੍ਹਾ ਉਹਨਾਂ ਨੇ ਦੇਸ਼ਾਂ ਵਿਦੇਸ਼ਾਂ 'ਚ ਜਦੋਂ ਕੋਈ ਸਾਡੇ ਕੋਈ ਮਸੀਬਤ ਆਉਂਦੀ ਸੀ ਸਾਡੇ ਨਾਲ ਖੜਦੀ ਸੀ ਤੇ ਸਾਡੇ ਹਿੱਤਾਂ ਦੀ ਉਹਨਾਂ ਨੇ ਬੜੀ ਵੱਡੀਆਂ ਲੜਾਈਆਂ ਲੜੀਆਂ ਪੰਜਾਬੀ ਸੂਬਾ ਬਣਾਉਣ ਵਾਸਤੇ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕੀਤਾ ਤੇ ਉਹਨਾਂ ਦਾ ਪਰ ਜਦੋਂ ਇੱਕ ਇੱਕ ਪਰਿਵਾਰ ਦੇ ਕਬਜ਼ੇ 'ਚ ਆ ਗਈ ਮੇਰੇ ਖਿਆਲੋਂ ਅਕਾਲੀ ਦਲ ਨਹੀਂ ਉਹ ਕਾਲੀ ਦਾਲ ਹੀ ਬਣ ਕੇ ਰਹਿ ਗਿਆ ਬਾਦਲ ਦਾਲ ਬਣ ਕੇ ਰਹਿ ਗਿਆ ਇਸ ਕਰਕੇ ਅਕਾਲੀ ਦਲ ਨੂੰ ਦੁਬਾਰਾ ਸਿਰਜੀ ਕਰਨ ਦੀ ਬਹੁਤ ਵੱਡੀ ਲੋੜ ਆ ਉਤੇ ਅਸੀਂ ਵੀ ਚਾਹੁੰਦੇ ਆ ਕਿ ਸਾਡੀ ਇੱਕ ਖੇਤਰੀ ਪਾਰਟੀ ਜਿਹੜੀ ਪੰਜਾਬ ਦੇ ਹੱਕਾਂ ਹਿੱਤਾਂ ਦੀ ਰਾਖੀ ਕਰ ਸਕਦੀ ਹੋਵੇ ਉਹਦੀ ਬਹੁਤ ਵੱਡੀ ਜ਼ਰੂਰਤ ਉਹਦੇ ਵਾਸਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਬਤੋਂ ਇਹ ਜਿਹੜੀ ਕਿ ਖੇਤਰੀ ਧਿਰ ਜਿਹੜੀ ਆ ਉਹ ਬਾਕੀ ਜਿਹੜੀਆਂ ਨੈਸ਼ਨਲ ਪਾਰਟੀਆਂ ਉਹ ਪੰਜਾਬ ਦਾ ਇਨਸਾਫ ਨਹੀਂ ਕਰ ਸਕਦੀਆਂ ਉਹ ਪੰਜਾਬ ਨਾਲ ਧੱਕਾ ਹੀ ਕਰਦੀਆਂ ਹਮੇਸ਼ਾ ਇਸ ਵਾਸਤੇ ਬਹੁਤ ਇੱਕ ਪੰਜਾਬੀ ਜਾਂ ਆਪਣੇ ਸਿੱਖ ਜਿਹੜੀ ਪੰਜਾਬ ਦੀ ਇੱਕ ਪਾਰਟੀ ਜਿਹੜੀ ਹੋਣੀ ਚਾਹੀਦੀ ਆ ਕਿ ਜਿਹੜੀ ਆਪਣੇ ਸਾਰੇ ਹੱਕਾਂ ਹਕੂਕਾਂ ਨੂੰ ਬਰਕਰਾਰ ਰੱਖ ਸਕੇ ਇਹ ਚੱਲ ਹੀ ਰਹੀ ਹੈ ਸੰਗਤਾਂ ਨਾਲ ਸਲਾਮ ਅਸ਼ਵਰਾ ਚੱਲ ਹੀ ਰਿਹਾ ਹੈ ਜਗਾ ਜਗਾ ਲੋਕਾਂ ਦੀ رائے ਲੈ ਰਹੇ ਹਾਂ ਕਿ ਇਹ ਕੀ ਹੋਣਾ ਚਾਹੀਦਾ ਉਹ ਜੋ ਸੰਗਤਾਂ ਦਾ ਸਾਂਝਾ ਫੈਸਲਾ ਹੋਊਗਾ ਉਹਦੇ ਅਨਸਾਰ ਹੀ ਅਸੀਂ ਕੋਈ ਫੈਸਲਾ ਲਵਾਂ ਜੇ ਲੈਕਚਰ ਹੋਣ ਆ ਰਹੇ ਉਹਨਾਂ ਦੇ ਵਲਗ ਵਲਗ ਕੈਂਡੀਡਟ ਕੌਨਸਟ ਦੇ ਖਾਲਸਾ ਜੀ ਉਹਨਾਂ ਨੂੰ ਦਿੱਤੇ ਜਾ ਰਹੇ ਸਾਡੇ ਆਪਣੀ ਦੂਸਰੀ ਪਾਰਟੀ ਚਲੇ ਜਿਹੜੀ ਚੀਜ਼ ਹੋਏ ਜਿਹੜਾ ਸਾਉ ਵੀ ਇਹਦੀ ਤਾਂ ਉਹਦੇ ਬਜੇ ਅਲਗ ਅਨਾਉਂਸਮੈਂਟ ਕਰ ਕੀ ਤਾਂ ਲੱਗਦਾ ਗਲਤ ਨਹੀਂ ਹੋ ਰਿਹਾ ਨਹੀਂ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਨਬੇ ਕੇ ਇੱਕ ਹੀ ਉਮੀਦਵਾਰ ਦੇਣ ਦੀ ਕੋਸ਼ਿਸ਼ ਕਰਾਂਗੇ ਪਰ ਮੇਰੇ ਖਿਆਲ ਹੈ ਕਿ ਜਿਹੜੀ ਆਪਤਾ ਪਈ ਹੈ ਚੰਗੀ ਨਹੀਂ ਸਾਡੀ ਗੌਂਦ ਲਈ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਕੋਈ ਇਹ ਚੀਜ਼ ਹੈ ਕਿ ਕੋਈ ਸਾਂਝਾ ਉਮੀਦਵਾਰ ਦੇਣ ਦੀ ਲੋੜ ਹੈ ਆ ਵਾਹਿਗੁਰੂ ਜੀ ਕੀ ਫਤਿਹ ਜੀ ਪਹਿਲਾਂ ਤਾਂ ਬਾਪੂ ਜੀ ਹੁਣਾਂ ਦਾ ਬਹੁਤ-ਬਹੁਤ ਧੰਨਵਾਦ ਜਿਹੜਾ ਇਹਨਾਂ ਨੇ ਕੀਮਤੀ ਸਮਾਂ ਕੱਢ ਕੇ ਸੰਗਤ ਦੇ ਰੂਬਰੂ ਹੋਏ ਨੇ ਅੱਜ ਜਿਹੜੇ ਮੇਨ ਦੋ ਮੁੱਦੇ ਨੇ ਐਸਜੀਪੀਸੀ ਵੋਟਾਂ ਸੰਬੰਧ ਵਿੱਚ ਤੇ ਨਸ਼ਿਆਂ ਦੇ ਸੰਬੰਧ ਵਿੱਚ ਸਾਡਾ ਇਲਾਕਾ ਨਹੀਂ ਪੂਰਾ ਪੰਜਾਬ ਤਰਾ-ਤਰਾ ਕਰ ਰਿਹਾ ਨਸ਼ਿਆਂ ਦੀ ਦਲਦਲ ਦੇ ਵਿੱਚ ਜਿਹੜਾ ਨਸ਼ੇ ਦਾ ਸੰਗਮ ਦਰਿਆ ਵਗ ਰਿਹਾ ਆ ਉਸ ਨੂੰ ਠੱਲ ਪਾਉਣ ਲਈ ਅਸੀਂ ਨੌਜਵਾਨ ਕੱਟੇ ਹੋ ਕੇ ਉਪਰਾਲਾ ਕਰ ਰਹੇ ਹਾਂ ਉਹਨਾਂ ਵਿੱਚ ਸਿੰਘ ਸਾਹਿਬ ਹੁਣੀ ਬਾਪੂ ਜੀ ਹੁਣੀ ਸਾਡਾ ਯੋਗਦਾਨ ਦੇ ਰਹੇ ਨੇ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਨਸਲਾਂ ਆ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਉਹਨਾਂ ਨੂੰ ਧਰਮ ਦੇ ਨਾਂ ਤੇ ਉਹਨਾਂ ਨੂੰ ਨਸ਼ਿਆਂ ਦੇ ਨਾਂ ਤੇ ਕਿਤੇ ਨਾ ਕਿਤੇ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਆਪਾਂ ਸੁਜੀਤ ਕਰ ਸਕੀਏ ਉਹਨਾਂ ਦਾ ਬੂਟਾ ਹਰਾ ਕਰ ਸਕੀਏ ਤਾਂ ਜੋ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਨਮੋਸ਼ੀ ਨਾ ਵੇਖਣੀ ਪਵੇ ਅਸੀਂ ਡਟ ਕੇ ਆਪਣੇ ਹੱਕਾਂ ਲਈ ਆਪਣੇ ਹੱਕਾਂ ਲਈ ਲੜ ਸਕੀਏ